ਸਤਿ ਸ਼੍ਰੀ ਅਕਾਲ ਜੀ, ਮੈਂ ਜਸਪ੍ਰੀਤ ਕੌਰ, faujipunjabisuitboutique Mandhali ਤੋਂ। ਆਪਾਂ ਕਾਟਨ ਦੇ ਸੂਟ ਤਿਆਰ ਕੀਤੇ ਨੇ, ਤੁਹਾਨੂੰ ਦਿਖਾਉਣੇ ਆ ਸੂਟ, ਜੋ ਕਿ ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਆਪਾਂ ਨੇ ਸੂਟ ਰੈਡੀ ਕੀਤੇ ਨੇ। ਚਲੋ ਜੀ, ਆਪਾਂ ਦਿਖਾਉਣੇ ਤੁਹਾਨੂੰ ਸੂਟ। ਇਹ ਕਾਟਨ ਦਾ ਸੂਟ ਰੈਡੀ ਹੋਇਆ ਆਪਣਾ, ਬਲੈਕ ਕਲਰ ਦਾ ਸੂਟ ਹੈ, ਕੈਮਰਿਕ ਕਾਟਨ ਤੇ ਰੈਡੀ ਹੋਇਆ, ਜੋ ਕਿ ਬਹੁਤ ਸੋਹਣਾ ਡਿਜ਼ਾਈਨ ਬਣਿਆ। ਤੇ ਇਹਦੀ ਆਪਾਂ ਨੇ ਬਾਜੂ ਤੇ ਵੀ ਵਰਕ ਕੀਤਾ, ਇਸ ਤਰ੍ਹਾਂ ਦਾ ਵਰਕ ਇਹਦੀ ਬਾਜੂ ਤੇ ਹੋਇਆ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਾਂ ਨੇ ਸੂਟ ਰੈਡੀ ਕੀਤਾ ਜੀ, 900 ਰੁਪਏ ਸੂਟ ਦਾ ਪ੍ਰਾਈਜ਼ ਆ। ਦੂਸਰਾ ਸੂਟ ਦਿਖਾਉਣੇ ਆ, ਜੋ ਕਿ ਆਪਣਾ ਇਹ ਵਾਲਾ ਡਿਜ਼ਾਈਨ ਰੈਡੀ ਹੋਇਆ। ਕਾਟਨ ਦਾ ਸੂਟ, pure cotton, ਖਾਦੀ ਕਾਟਨ ਦਾ ਸੂਟ ਇਹ ਵੀ ਰੈਡੀ ਹੋਇਆ, ਜੋ ਕਿ ਇਹਦਾ ਪ੍ਰਾਈਸ ਵੀ ਆਪਾਂ ਨੇ 900 ਰੁਪਇਆ ਰੱਖਿਆ ਗਾ। ਜੋ ਕਿ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਬੱਚਿਆਂ ਵਾਸਤੇ ਸੂਟ ਲੈਣੇ ਨੇ, ਇਸ ਕਰਕੇ ਆਪਾਂ ਨੇ ਖਾਦੀ ਕਾਟਨ ਦੇ ਉੱਪਰ ਵਧੀਆ ਸਟੱਫ ਦੇ ਉੱਪਰ ਆਪਾਂ ਨੇ ਸੂਟ ਰੈਡੀ ਕਰਤੇ। ਤੇ ਇਹ ਵਾਲਾ ਸੂਟ ਹੈ, ਇਹਦੀ ਬਾਜੂ ਆ ਗਈ, ਇਹਦਾ ਫਰੰਟ ਆ ਗਿਆ, ਬਹੁਤ ਹੀ ਵਧੀਆ ਸੂਟ ਰੈਡੀ ਹੋਇਆ। ਇਹ ਵਾਲਾ ਬਲੂ ਕਲਰ ਦਾ ਸੂਟ ਰੈਡੀ ਹੋਇਆ, ਇਹ ਵੀ ਖਾਦੀ ਕਾਟਨ ਦੇ ਉੱਪਰ ਰੈਡੀ ਹੋਇਆ। ਤੁਸੀਂ ਆਪਣੇ ਬੱਚਿਆਂ ਲਈ ਇਸ ਤਰ੍ਹਾਂ ਦੇ ਇਹ ਸੂਟ ਲੈ ਸਕਦੇ ਹੋ। ਇਹ ਵਾਲਾ ਸੂਟ ਰੈਡੀ ਹੋ ਗਿਆ ਆਪਣਾ ਕੈਮਰਿਕ ਕਾਟਨ ਦੇ ਉੱਪਰ, ਜੋ ਕਿ ਇਹਦਾ ਪ੍ਰਾਈਸ ਹੈਗਾ 850 ਰੁਪਇਆ। ਦੇਖੋ ਜੀ, ਸੂਟ ਬਹੁਤ ਸੋਹਣਾ ਰੈਡੀ ਹੋਇਆ, ਬਾਹਾਂ ਤੇ ਵਰਕ ਆ, ਇਸ ਤਰ੍ਹਾਂ ਦਾ ਵਰਕ ਹੀ ਆਪਾਂ ਨੇ ਇਹਦੇ ਘੇਰੇ ਤੇ ਕੀਤਾ। ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ ਸਾਡੇ ਨੰਬਰ 8847600249 ਤੇ ਤੁਸੀਂ ਮੈਸੇਜ ਕਰ ਸਕਦੇ ਹੋ, WhatsApp ਤੇ ਭੇਜ ਸਕਦੇ ਹੋ ਸਕਰੀਨਸ਼ਾਟ। ਇਹ ਵਾਲਾ ਘੇਰੇ ਦਾ ਵਰਕ ਆ ਗਿਆ, ਇਸ ਤਰ੍ਹਾਂ ਦਾ ਵਰਕ ਇਹਦੀ ਬਾਜੂ ਤੇ ਕੀਤਾ। ਖਾਦੀ ਕਾਟਨ ਦਾ ਸਟੱਫ ਹੈ ਜੀ। ਇਹਦੇ ਵਿੱਚ ਇਹ ਵਾਲਾ ਕਲਰ ਵੀ ਰੈਡੀ ਹੋਇਆ, ਪੀਚ ਕਲਰ ਰੈਡੀ ਹੋਇਆ। 850 ਰੁਪਇਆ ਰੇਟ ਆ ਸੂਟ ਦਾ, ਵਧੀਆ ਖਾਦੀ ਕਾਟਨ ਆ। ਇਹ ਵਾਲਾ ਹੋ ਗਿਆ ਸੂਟ ਰੈਡੀ। ਕਲਰ ਤੁਸੀਂ ਦੇਖ ਸਕਦੇ ਹੋ, ਜੋ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਤੁਸੀਂ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕੱਪੜੇ ਦੀ ਜੀ ਪੂਰੀ ਗਾਰੰਟੀ ਹੈ, ਸਟੱਫ ਵਧੀਆ ਸੌਫਟ ਹੈ, ਲਾਈਨਿੰਗ ਦੀ ਲੋੜ ਨਹੀਂ। ਇਹ ਵਾਲਾ ਵੀ ਖਾਦੀ ਕਾਟਨ ਦਾ ਸਟੱਫ ਆ, ਬਾਜੂ ਤੇ ਵਰਕ, ਘੇਰੇ ਤੇ ਵਰਕ। ਪ੍ਰਾਈਜ਼ ਹੈਗਾ ਬਿਲਕੁਲ ਜਾਇਜ਼ 850 ਰੁਪਏ। ਇਹ ਵਾਲਾ ਸੂਟ ਰੈਡੀ ਹੋਇਆ, ਜੋ ਕਿ ਪਾਊਡਰ ਬਲੂ ਕਲਰ ਦੇ ਵਿੱਚ ਰੈਡੀ ਹੋਇਆ। ਜਿਨ੍ਹਾਂ ਭੈਣਾਂ ਨੂੰ ਬੂਟੀਆਂ ਵਾਲੇ ਸੂਟ ਪਸੰਦ ਆ ਤਾਂ ਇਹ ਬੂਟੀਆਂ ਵਾਲਾ ਸੂਟ ਆ, ਇਹਦਾ ਪ੍ਰਾਈਜ਼ ਵੀ ਜੀ 850 ਰੁਪਏ ਆ। ਇੱਕ ਆਪਣਾ ਘੇਰੇ ਦੇ ਅਕੋਰਡਿੰਗ ਇਹ ਸੂਟ ਰੈਡੀ ਹੋਇਆ। ਲਾਈਟ ਕਲਰਾਂ ਦੇ ਵਿੱਚ ਸੂਟ ਨੇ, ਤੁਸੀਂ ਆਪਣੀ ਮੰਮੀ ਲਈ ਲੈਣਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਸੌਫਟ ਤੇ ਕਾਟਨ ਦੇ ਸੂਟ ਰੈਡੀ ਹੋਏ ਨੇ, ਦੇਖ ਸਕਦੇ ਹੋ। ਇਹ ਵਾਲਾ ਗਲੇ ਦੇ ਵਰਕ ਆ ਗਿਆ, ਘੇਰੇ ਦਾ ਵਰਕ ਆ ਗਿਆ ਤੇ ਇਹ ਬਾਜੂ ਦਾ ਵਰਕ ਆ ਗਿਆ, ਜੋ ਕਿ ਇਹਦਾ ਘੇਰਾ ਆਪਾਂ ਨੇ 22 ਇੰਚ ਘੇਰਾ ਤਿਆਰ ਕੀਤਾ।
ਇਹ ਵਾਲਾ ਡਿਜ਼ਾਈਨ ਹੋ ਗਿਆ ਰੈਡੀ ਆਪਣਾ। ਘੇਰੇ ਦਾ ਵਰਕ ਇਸ ਤਰ੍ਹਾਂ, ਘੇਰੇ ਦਾ ਵਰਕ ਆ ਗਿਆ ਤੇ ਇਸ ਤਰ੍ਹਾਂ ਬਾਜੂ ਦਾ ਵਰਕ ਆ ਗਿਆ। ਬਿਲਕੁਲ ਹੀ ਜਾਇਜ਼ ਰੇਟਾਂ ਦੇ ਉੱਪਰ ਆਪਣੇ ਸੂਟ ਰੈਡੀ ਹੋਏ ਨੇ। 850 ਰੁਪਏ ਦਾ ਸੂਟ ਆ। ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। ਇਹ ਵਾਲਾ ਸੂਟ ਰੈਡੀ ਹੋ ਗਿਆ ਜੀ। ਇਹ ਵੀ ਖਾਦੀ ਕਾਟਨ ਦੇ ਉੱਪਰ ਰੈਡੀ ਹੋਇਆ। ਘੇਰੇ ਤੇ ਨਿੱਕੇ ਨਿੱਕੇ ਵਧੀਆ ਸੋਹਣੇ ਗੁੰਦਮੇ ਗੁੰਦਮੇ ਫਲਾਵਰ ਨੇ, ਡਾਟਸ ਬਣੇ ਹੋਏ ਨੇ। ਇਸ ਤਰ੍ਹਾਂ ਇਹਦੀ ਹੈਗੀ ਬਾਜੂ, ਇਹਦੀ ਬਾਜੂ ਦਾ ਵਰਕ ਆ ਗਿਆ। ਬਹੁਤ ਹੀ ਵਧੀਆ ਬਾਜੂ ਤੇ ਵਰਕ ਆ ਗਿਆ। ਸਿੰਧੀ ਕਢਾਈ ਦੇ ਵਿੱਚ ਵੀ ਆਪਣਾ ਡਿਜ਼ਾਈਨ ਰੈਡੀ ਹੋ ਗਿਆ। ਇਹ ਵਾਲਾ ਪੀਚ ਕਲਰ ਦਾ ਸੂਟ ਆਪਣਾ ਸਿੰਧੀ ਕਢਾਈ ਦੇ ਡਿਜ਼ਾਈਨ ਦੇ ਵਿੱਚ ਰੈਡੀ ਹੋਇਆ। ਨੀਚੇ ਕੱਟ ਵਰਕ ਆ, ਬੂਟੀਆਂ ਜਾਂਦੀਆਂ ਨੇ ਤੇ ਇਸ ਤਰ੍ਹਾਂ ਵਰਕ ਬਾਜੂ ਦੇ ਉੱਪਰ ਆ। 850 ਰੁਪਏ ਇਹਦਾ ਪ੍ਰਾਈਜ਼ ਆ ਸੂਟ ਦਾ। ਦੇਖ ਸਕਦੇ ਹੋ ਜੀ, ਕਲਰ ਬਹੁਤ ਸੋਹਣਾ ਪੀਚ ਜਿਹਾ ਕਲਰ ਰੈਡੀ ਹੋਇਆ। ਇਹਦੇ ਵਿੱਚ ਇੱਕ ਹੋਰ ਸੋਹਣਾ ਕਲਰ ਰੈਡੀ ਹੋਇਆ, ਜੋ ਕਿ ਕਾਫੀ ਜਿਹੀ ਸ਼ੇਡ ਆ, ਚਾਕਲੇਟ ਕਲਰ ਆ। ਇਹ ਵਾਲਾ ਦੇਖੋ ਜੀ, ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ, ਬਾਜੂ ਤੇ ਵਰਕ, ਘੇਰੇ ਤੇ ਵਰਕ। ਇਹ ਸੂਟ ਰੈਡੀ ਹੋਇਆ। ਇਹਦੇ ਵਿੱਚ ਆਪਾਂ ਨੇ ਬਲੈਕ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਆਪਾਂ ਨੇ ਬਲੈਕ ਕਲਰ ਵੀ ਰੈਡੀ ਕਰਤਾ। ਇਹ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਤੁਸੀਂ ਥੋੜਾ ਫੰਕਸ਼ਨ ਤੇ ਪਾਉਣਾ ਤਾਂ ਬਲੈਕ ਕਲਰ ਇਹ ਰੈਡੀ ਹੋਇਆ। ਘੇਰੇ ਦਾ ਵਰਕ ਆ ਗਿਆ ਜੀ, ਇਸ ਤਰ੍ਹਾਂ ਦਾ ਵਰਕ ਇਹਦੀ ਆਪਾਂ ਨੇ ਬਾਜੂ ਤੇ ਕੀਤਾ ਹੈਗਾ। ਇਹ ਵੀ ਬਹੁਤ ਸੋਹਣਾ ਸੂਟ ਹੈ। 850 ਰੁਪਏ ਦਾ ਪ੍ਰਾਈਜ਼ ਆ। ਕਾਟਨ ਦਾ ਸਟੱਫ ਆ, ਲਾਈਨਿੰਗ ਦੀ ਲੋੜ ਨਹੀਂ। ਬਹੁਤ ਹੀ ਸੋਹਣੇ ਸੂਟ ਇਹ ਆਪਣੇ ਹੋਏ ਨੇ ਰੈਡੀ। ਤੇ ਇਹਦੇ ਵਿੱਚ ਬਲੂ ਕਲਰ ਵੀ ਰੈਡੀ ਹੋਇਆ। ਇਹਦੇ 'ਚ ਬਲੂ ਕਲਰ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਡੇ ਨੰਬਰ 8847600249 ਤੇ ਭੇਜ ਸਕਦੇ ਹੋ। ਦੇਖੋ ਜੀ, ਡਿਜ਼ਾਈਨ ਬਹੁਤ ਸੋਹਣੇ ਬਣੇ ਨੇ, ਬਾਹਾਂ ਤੇ ਵਰਕ ਤੇ ਸੂਟ ਤੇ ਫਰੰਟ ਤੇ ਵਰਕ। ਇਹਦੇ ਵਿੱਚ ਇੱਕ ਫਰੋਜੀ ਕਲਰ ਵੀ ਰੈਡੀ ਹੋਇਆ। ਇਹ ਅੱਜ ਜੋ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਸੂਟ ਦਿਖਾਏ ਆ ਤੁਹਾਨੂੰ, ਉਹ ਸਾਰੇ 850 ਰੁਪਏ, 900 ਰੁਪਏ ਦੀ ਰੇਂਜ ਦੇ ਵਿੱਚ ਬਿਲਕੁਲ ਜਾਇਜ਼ ਰੇਟਾਂ ਦੇ ਘਰ ਬੈਠਿਆਂ ਨੂੰ ਤੁਹਾਨੂੰ ਮਿਲਣਗੇ। ਸੂਟਾਂ ਦੀ ਸ਼ਿਪਿੰਗ ਫ੍ਰੀ ਆ। ਬਹੁਤ ਹੀ ਸੋਹਣੇ ਸੂਟ ਹੋਏ ਨੇ ਰੈਡੀ। ਘੇਰੇ ਦਾ ਵਰਕ, ਬਾਜੂ ਦਾ ਵਰਕ। ਇਹ ਵਾਲਾ ਡਿਜ਼ਾਈਨ ਸਿੰਧੀ ਕਢਾਈ ਵਾਲਾ ਗ੍ਰੀਨ ਕਲਰ, ਪਿਸਤਾ ਕਲਰ ਤੇ ਰੈਡੀ ਹੋ ਗਿਆ। ਦੇਖ ਸਕਦੇ ਹੋ, ਬਾਜੂ ਦਾ ਵਰਕ, ਘੇਰੇ ਦਾ ਵਰਕ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ। ਕਈ ਵਾਰ ਫੋਨ ਨਹੀਂ, ਮੈਸੇਜ ਨਹੀਂ ਦੇਖਿਆ ਜਾਂਦਾ, ਤਾਂ ਤੁਸੀਂ ਕਾਲ ਵੀ ਕਰ ਸਕਦੇ ਹੋ।
ਦੇਖੋ ਜੀ, ਬਹੁਤ ਹੀ ਸੋਹਣੇ ਕਲਰ ਰੈਡੀ ਹੋਏ ਨੇ। ਬਹੁਤ ਭੈਣਾਂ ਦੇ ਡਿਮਾਂਡ ਸੀਗੀ ਕਿ ਕੱਟ ਵਰਕ ਵਾਲੇ ਸੂਟ ਲੈ ਕੇ ਆਓ, ਇਸ ਕਰਕੇ ਆਪਾਂ ਨੇ ਕੱਟ ਵਰਕ ਕੀਤਾ। ਕੱਟ ਵਰਕ ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਸੂਟਾਂ ਦੇ ਉੱਪਰ ਕੱਟ ਵਰਕ ਤੇ ਮੰਮੀਆਂ ਜਿਵੇਂ ਪਾਉਂਦੀਆਂ ਨੇ, ਬੀਬੀਆਂ ਪਾਉਂਦੀਆਂ ਨੇ ਵੀ ਕਢਾਈ ਜ਼ਿਆਦਾ ਨਹੀਂ ਪਾਉਣੀ, ਅਸੀਂ ਕੱਟ ਵਰਕ ਵਾਲੇ ਸੂਟ ਲੈਣੇ ਆ। ਇਸ ਕਰਕੇ ਆਪਾਂ ਏਕੇ ਟੈਕਸ ਦੇ ਇਹ ਵਾਲੇ ਸੂਟ ਕੱਟ ਵਰਕ ਕੀਤੇ ਨੇ। ਘੇਰੇ ਤੇ ਵਰਕ ਆ ਗਿਆ, ਕੱਟ ਵਰਕ ਹੋਇਆ, ਇਸ ਤਰ੍ਹਾਂ ਬਾਜੂ ਤੇ ਕੱਟ ਵਰਕ ਹੋਇਆ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾਉਣੇ ਆ, ਜੋ ਕਿ ਇਹ ਸੂਟ ਨੇ 24 ਘੇਰੇ ਦੇ ਵਿੱਚ ਰੈਡੀ ਹੋਏ ਨੇ। 23-24 ਘੇਰਾ ਜਿੰਨਾ ਭੈਣਾਂ ਦਾ, ਤੁਸੀਂ ਇਹ ਕੱਟ ਵਰਕ ਵਾਲੇ ਸੂਟ ਲੈ ਸਕਦੇ ਹੋ। ਕਲਰ ਹੈਗੇ ਨੇ ਅਲੱਗ-ਅਲੱਗ। ਦੇਖੋ ਜੀ, ਲਾਈਟ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਏਕੇ ਟੈਕਸ ਦਾ ਸਟੱਫ ਹੈ, ਬਹੁਤ ਸੋਹਣਾ ਕੱਪੜਾ, ਲਾਈਨਿੰਗ ਦੀ ਲੋੜ ਨਹੀਂ, ਵਲ ਨਹੀਂ ਪੈਂਦੇ, ਕੱਪੜਾ ਬਹੁਤ ਸੋਹਣਾ। ਜੋ ਕਿ ਇਹਦਾ ਆਪਾਂ ਨੇ ਪ੍ਰਾਈਸ ਰੱਖਿਆ ਜੀ 1000 ਰੁਪਇਆ। ਪਲੇਨ ਸੂਟ ਵਧੀਆ ਸਟੱਫ ਦੇ ਵਿੱਚ ਹੈ ਇਹ, ਸ਼ਿਪਿੰਗ ਇਹਦੇ ਵਿੱਚ ਹੀ ਆ। ਦੇਖੋ ਜੀ, ਇਹ ਵਾਲਾ ਆ ਗਿਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਜਿਵੇਂ ਤੁਸੀਂ ਡੇਲੀ ਪਾਉਣ ਵਾਸਤੇ ਲੈਣਾ, ਬਹੁਤ ਹੀ ਜ਼ਿਆਦਾ ਸੋਹਣੀ ਕਢਾਈ ਹੋਈ ਆ। ਆਪਣਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਸਾਨੂੰ, ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ। ਦੇਖੋ ਜੀ, ਕੱਟ ਵਰਕ ਕੀਤਾ ਹੈਗਾ ਸਾਰੇ ਸੂਟਾਂ ਦੇ ਉੱਪਰ, ਪ੍ਰਿੰਟ ਦੇ ਉੱਪਰ ਕੱਟ ਵਰਕ ਹੋਇਆ, ਜੋ ਕਿ ਬਾਹਾਂ ਦੇ ਉੱਪਰ ਕੱਟ ਵਰਕ ਆ ਤੇ ਘੇਰੇ ਦੇ ਉੱਪਰ ਕੱਟ ਵਰਕ ਕੀਤਾ। ਡਿਜ਼ਾਈਨ ਪ੍ਰਿੰਟ ਬਹੁਤ ਹੀ ਸੋਹਣੀ ਆ। ਤੁਸੀਂ ਜਦੋਂ ਸਿਲਾਈ ਕਰਵਾਓਗੇ ਤੇ ਤੁਸੀਂ ਇਹਦੀ ਕਟਿੰਗ ਵੀ ਕਰਵਾ ਸਕਦੇ ਹੋ। ਕਟਿੰਗ ਨਹੀਂ ਕਰਵਾਉਣੀ ਤਾਂ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਕਟਿੰਗ ਨਾ ਵੀ ਕਰਵਾਓਗੇ ਤਾਂ ਵੀ ਤੁਹਾਡੀ ਮਰਜ਼ੀ ਹੈ ਜੀ। ਬਹੁਤ ਸੋਹਣੇ ਸੂਟ ਰੈਡੀ ਹੋਏ ਨੇ। ਸਾਰੀ ਵੀਡੀਓ ਧਿਆਨ ਨਾਲ ਦੇਖਿਓ। ਪੂਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ faujipunjabisuitboutique ਨੂੰ ਸਬਸਕ੍ਰਾਈਬ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ। ਸਤਿ ਸ਼੍ਰੀ ਅਕਾਲ ਜੀ।